ਤੇ ਅੱਜ ਗੱਲ ਕਰਦੇ ਹਾਂ ਭਰਾ ਆਪਾਂ ਨਿੱਪਲ ਦੀ, ਵੀ ਨਿੱਪਲ ਕਾਮਯਾਬ ਹੈਗਾ ਜਾਂ ਨਹੀਂ ਹੈਗਾ। ਤੇ ਆਪਣੇ ਬਾਈ ਚਾਰ ਲਾਈਨਾਂ ਲੱਗੀਆਂ ਹੋਈਆਂ ਨੇ ਨਿੱਪਲ ਦੀਆਂ 7400 ਸਕੁਏਅਰ ਫੁੱਟ 'ਚ, ਤੇ ਸਾਰਾ 1150 ਆਪਣੇ ਨਿੱਪਲ ਲੱਗਿਆ ਹੋਇਆ ਭਰਾ ਆਪਣੇ। ਚਾਰ ਲਾਈਨਾਂ ਨੇ ਆਪਣੇ ਇਹ। ਇਹ ਨਿੱਪਲ ਭਰਾ ਆਪਣਾ ਆਟੋਮੈਟਿਕ ਨਹੀਂ ਹੈਗਾ, ਇਹ ਰੱਸੀ 'ਤੇ ਕਰਿਆ ਹੋਇਆ ਹਜੇ ਇੱਕ ਵਾਰ। ਵਿੱਚ ਵੀਰਾਂ ਦਾ ਸਵਾਲ ਸੀ ਵੀ ਨਿੱਪਲ ਫਾਇਦੇਮੰਦ ਹੈ ਜਾਂ ਨਹੀਂ ਫਾਇਦੇਮੰਦ। ਵੀ ਭਰਾ ਕੁੱਲ ਮਿਲਾ ਕੇ ਇਹਦੇ ਬੈਨੀਫਿਟ ਹੀ ਬੈਨੀਫਿਟ ਨੇ, ਕੋਈ ਇੱਦਾਂ ਦਾ ਹੈ ਨਹੀਂ ਗਾ ਵੀ ਇਹ ਬੇਕਾਰ ਆ ਸੌਦਾ। ਨਿੱਪਲ ਬਹੁਤ ਵਧੀਆ ਚੀਜ਼ ਆ ਭਰਾ। ਇਹ ਚਾਰ ਲਾਈਨਾਂ ਨੇ ਬਾਈ, ਵਿਚਾਰਲੇ ਸੈਂਟਰ 'ਚ ਦੋ ਲਾਈਨਾਂ ਜਾਂਦੀਆਂ ਨੇ, ਸਾਈਡ 'ਤੇ ਇੱਕ ਇੱਕ ਜਾਂਦੀ ਕਰੀ ਆ ਪਹਿਲੀ ਸਾਈਡ ਵੀ, ਤੇ ਇੱਕ ਫੀਡਰ ਲਾਈਨ ਇਹਦੇ ਪਹਿਲੀ ਸਾਈਡ ਆ ਗਈ, ਇੱਕ ਇਹਦੇ ਵਿਚਕਾਰ ਆ ਗਈ ਤੇ then nipple ਆ ਗਿਆ, ਤੇ ਆਫਟਰ ਫਿਰ ਇੱਕ ਲਾਈਨ ਫੀਡਰ ਆ ਗਈ ਤੇ ਫਿਰ ਇੱਕ ਨਿੱਪਲ ਆ ਗਿਆ, ਤੇ ਚਾਰ ਲਾਈਨਾਂ ਲੱਗੀਆਂ ਨੇ ਭਰਾ ਇਹ ਆਪਣੇ। ਤੇ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਹੈ ਕਿ 1050 ਨਿੱਪਲ ਲੱਗਾ ਹੋਇਆ ਆਪਣੇ ਇਹ, ਤੇ ਸ਼ਾਇਦ 26 ਜਾਂ 27 ਰੁਪਏ ਦਾ ਇੱਕ ਨਿੱਪਲ ਸੀ। ਬਹੁਤ ਵਧੀਆ ਕੁਆਲਿਟੀ ਦਾ, ਜਿਹੜੀ IB company ਲਾ ਰਹੀ ਹੈ ਵੀਰੇ ਅੱਜ ਕੱਲ੍ਹ, ਉਹ ਨਿੱਪਲ ਲੱਗਿਆ ਹੋਇਆ, ਬਹੁਤ ਹੀ ਹਾਈ ਕੁਆਲਿਟੀ ਦਾ ਨਿੱਪਲ ਹੈ। ਗੱਲ ਕਰੀਏ ਮੁਰਗੇ ਦੇ ਪਾਣੀ ਪੀਣ ਦੀ ਨਿੱਪਲ 'ਚ, ਤਾਂ ਇਹਦੀ ਬਹੁਤ ਵਧੀਆ ਪਰਫੋਰਮੈਂਸ ਆ ਵੀਰੇ। ਨਿੱਪਲ 'ਚ ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ ਵੀ ਖੁੱਲ੍ਹੇ ਭਾਂਡੇ 'ਚ ਜ਼ਿਆਦਾ ਪਾਣੀ ਪੀਂਦਾ, ਨਿੱਪਲ 'ਚ ਘੱਟ ਪੀਂਦਾ, ਤੇ ਬਹੁਤ ਵਧੀਆ ਪਾਣੀ ਪੀਂਦਾ ਭਰਾ। ਤੇ ਇੱਦਾਂ ਨਹੀਂ ਹੈਗਾ ਵੀ ਕੋਈ weight ਵਗੈਰਾ ਦਾ ਫਰਕ ਪਾਉਂਦਾ, 1% ਵੀ ਕੋਈ ਸਾਨੂੰ ਦਿੱਕਤ ਨਹੀਂ ਆਈ ਹਜੇ ਤੱਕ ਤਾਂ। ਤੇ ਉੱਦਾਂ ਹੀ ਪਾਣੀ ਪੀਂਦਾ ਜਿੱਦਾਂ ਹੀ ਡਰਿੰਕਰ 'ਚ ਪੀਂਦਾ ਭਰਾ ਇਹ। ਤੇ ਅਸੀਂ ਸ਼ਾਇਦ ਇੱਕ ਦੋ ਦਿਨਾਂ ਤੋਂ ਸ਼ੁਰੂ ਕਰ ਰਹੇ ਹਾਂ ਨਿੱਪਲ, ਕੋਈ ਇੱਦਾਂ ਦੀ ਅਜੇ ਤੱਕ ਪਰੇਸ਼ਾਨੀ ਨਹੀਂ ਆਈ ਜਾਂ ਬੱਚੇ ਨੇ weight ਘੱਟ ਲੈਤਾ ਹੋਵੇ ਨਿੱਪਲ ਕਰਕੇ ਜਾਂ ਕੁਛ ਵੀ। ਬਾਈ ਇੱਕ ਤਾਂ ਇਹਦਾ ਮੇਨ ਫਾਇਦਾ ਤਾਂ ਇਹ ਹੈਗਾ ਵੀ ਸ਼ੈੱਡ ਨਹੀਂ ਗਿੱਲਾ ਹੁੰਦਾ। ਜੇ ਸ਼ੈੱਡ ਨਹੀਂ ਗਿੱਲਾ ਹੋਊਗਾ ਤਾਂ ਸ਼ੈੱਡ ਸੁੱਕਾ ਰਹੂਗਾ ਤੇ ਬੱਚਾ ਵੀ ਤੰਦਰੁਸਤ ਰਹੂਗਾ, ਕੋਈ ਵਾਇਰਸ ਵਗੈਰਾ ਫੈਲਣ ਦਾ ਡਰ ਨਹੀਂ ਰਹਿੰਦਾ ਹੈਗਾ। ਦੂਸਰਾ ਫਾਇਦਾ ਭਰਾ, ਤੇ ਪਾਣੀ ਜ਼ਿਆਦਾ ਤੇ ਦਵਾਈ ਵਾਲਾ, ਯਾਨੀ ਕਿ ਪਾਣੀ ਆਪਣਾ ਜਿਵੇਂ ਡਰਿੰਕਰ 'ਚ ਵੇਸਟ ਆਉਂਦਾ, ਜਦੋਂ ਮੁਰਗਾ ਮੂਵਮੈਂਟ ਕਰਦਾ, ਇੱਧਰ ਉੱਧਰ ਭੱਜਦਾ ਗਾ, ਤਾਂ ਇਹਦੇ 'ਚ ਲੱਗਣ ਕਰਕੇ ਡਰਿੰਕਰ ਜ਼ਿਆਦਾ ਡੁੱਲਦਾ। ਤੇ ਇੱਦਾਂ ਦੀ ਇਹ 'ਚ ਕੋਈ ਬਈ ਪ੍ਰੋਬਲਮ ਨਹੀਂ ਹੈਗੀ। ਤੇ ਜਿੰਨਾ ਪਾਣੀ ਮੁਰਗੇ ਨੂੰ ਲੋੜ ਹੈ ਤੇ ਉਨਾ ਹੀ ਪੀ ਸਕਦਾ ਗਾ। ਤੇ ਇੱਦਾਂ ਦੀ 1% ਵੀ ਪਰੇਸ਼ਾਨੀ ਨਹੀਂ ਹੈਗੀ ਵੀ ਮੁਰਗੇ ਨੂੰ ਜਾਂ ਪਾਣੀ ਘੱਟ ਮਿਲੇ ਜਾਂ ਇੱਦਾਂ ਹੀ ਫਾਲਤੂ ਵੇਸਟ ਹੋਈ ਜਾਵੇ, 1% ਵੀ ਦਿੱਕਤ ਨਹੀਂ ਹੈਗੀ ਭਰਾ। ਤੇ ਬਹੁਤ ਵਧੀਆ ਚੀਜ਼ ਆ, ਆਉਣ ਵਾਲੇ ਜ਼ਮਾਨੇ 'ਚ ਚੱਲਣੀ ਵੀ ਭਰਾਵੋ ਇਹੀ ਆ। ਤੇ ਜ਼ਿਆਦਾ ਕਿ ਯਾਨੀ ਕਿ ਡਰਿੰਕਰ ਨਾਲੋਂ ਗੱਲ ਕਰੀਏ ਵੀ ਇਹਦੇ ਖਰਚੇ ਦੀ, ਤਾਂ ਬਾਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ, ਤਕਰੀਬਨ 20 ਤੋਂ 25 ਹਜ਼ਾਰ ਰੁਪਏ ਦਾ ਫਰਕ ਪੈਂਦਾ। ਤਾਂ ਮੇਨ ਫਾਇਦਾ ਤਾਂ ਇਹ ਹੈ, ਬੰਦਾ ਸਮ ਟਾਈਮ ਕਈ ਵਾਰ ਲੇਬਰ ਨਹੀਂ ਵੀ ਮਿਲਦੀ ਤਾਂ ਬੰਦਾ ਆਪ ਵੀ ਕੰਮ ਕਰ ਸਕਦਾ। ਇਹ ਨਹੀਂ ਹੈਗਾ ਵੀ ਸਾਰਾ ਦਿਨ ਡਰਿੰਕਰ ਹੀ ਧੋਈ ਜਾਊ ਬੰਦਾ। ਤਾਂ ਬਾਈ ਪਾਣੀ ਆਟੋਮੈਟਿਕ ਹੋਵੇ ਤਾਂ ਉਹਦੇ ਵਰਗਾ ਨਜ਼ਾਰਾ ਨਹੀਂ ਹੈਗਾ ਬਾਈ। ਲੇਬਰ ਵੀ ਭੱਜ ਕੇ ਮਿਲਦੀ ਆ ਤੇ ਸਾਰੇ ਚੀਜ਼ਾਂ ਹੀ ਨੇ, ਸ਼ੈੱਡ ਵੀ ਸੁੱਕਾ ਰਹਿੰਦਾ, ਤੇ ਸ਼ੈੱਡ ਸੁੱਕਾ ਰਹਿੰਦਾ ਤਾਂ ਚੂਚਾ ਵੀ ਖੁਸ਼ ਰਹਿੰਦਾ, ਕੋਈ ਵਾਇਰਲ ਵਗੈਰਾ ਫੈਲਣ ਦਾ ਡਰ ਨਹੀਂ ਰਹਿੰਦਾ ਹੈਗਾ।
ਵੀਰਾਂ ਦਾ ਸਵਾਲ ਸੀ ਵੀ ਚੂਚਾ ਬਹੁਤ ਘੱਟ ਪਾਣੀ ਪੀਂਦਾ ਵੀ ਨਿੱਪਲ 'ਚ ਡਰਿੰਕਰ ਦੇ ਕੰਪੈਰੀਜ਼ਨ। ਬਾਈ ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ। ਤੇ ਇਹਦੇ ਲਈ ਆਪਾਂ ਕੱਪ ਵੀ ਲਿਆਂਦੇ ਹੋਏ ਆ ਨੀਪਲ ਲਈ। ਤੇ ਜ਼ਿਆਦਾ ਕਈ ਵਾਰ ਆਪਾਂ ਨੂੰ ਦਿੱਕਤ ਲੱਗੇ ਜਾਂ ਗਰਮੀ ਵਗੈਰਾ 'ਚ ਕਹਿੰਦੇ ਆ ਵੀ 50 ਤੋਂ 60 ਗ੍ਰਾਮ ਦਾ ਫਰਕ ਰਹਿੰਦਾ ਨਿੱਪਲ ਤੇ ਡਰਿੰਕਰ ਵਾਲੇ ਦੇ ਵਿੱਚ ਆਪਸੀ, ਵੀ ਡਰਿੰਕਰ ਵਾਲਾ ਬੱਚਾ weight 50 gram ਜ਼ਿਆਦਾ ਲੈਂਦਾ ਐਜ਼ ਅ ਕੰਪੈਰੀਜ਼ਨ ਟੂ ਨਿੱਪਲ ਦੇ। ਤੇ ਭਰਾ ਇਹਦੇ ਲਈ ਆਪਾਂ ਕੱਪ ਵੀ ਲਿਆਂਦੇ ਹੋਏ ਆ, ਤੁਹਾਨੂੰ ਉਹ ਵੀ ਲਾ ਕੇ ਦਿਖਾ ਦਿੰਦੇ ਆ ਕੱਪ ਵੀ। ਤੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਫਾਇਦਾ ਬਾਈ, ਉਹਨਾਂ ਨਾਲ ਵੀ ਇੱਕ ਬੱਚਾ ਪਾਣੀ ਜ਼ਿਆਦਾ ਡੋਲ੍ਹਦਾ ਤਾਂ ਸਿਆਲ ਕਰਕੇ ਅਸੀਂ ਉਹ ਹਜੇ ਲਾ ਰੱਖੇ ਸੀ ਤੇ ਤੁਹਾਨੂੰ ਲਾ ਕੇ ਦਿਖਾ ਦਿੰਦੇ ਆ। ਉਹ 'ਚ ਵੀ ਬੱਚੇ ਦੀ ਪਰਫਾਰਮੈਂਸ ਵੀ ਕਿਵੇਂ ਪਾਣੀ ਪੀਂਦਾ ਗਾ, ਉਹ ਵੀ ਬਹੁਤ ਵਧੀਆ ਚੀਜ਼ ਆ ਭਰਾ। ਇਹ ਆ ਗਿਆ ਆਪਣਾ ਭਰਾ ਫਲੋਟਿੰਗ ਕੱਪ ਜੋ ਨਿੱਪਲ ਉੱਪਰ ਲੱਗਦਾ ਤੇ ਗਰਮੀ ਵਿੱਚ ਇਹ ਬਹੁਤ ਜ਼ਿਆਦਾ ਕੰਮ ਕਰਦਾ ਭਰਾ। ਤੇ ਕਈ ਵੀਰਾਂ ਨੂੰ ਲੱਗਦਾ ਵੀ ਨਿੱਪਲ 'ਚ ਬੱਚਾ ਘੱਟ ਪਾਣੀ ਪੀਂਦਾ, ਘੱਟ ਪਾਣੀ ਪੀਂਦਾ, ਤਾਂ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਇਹ ਇੰਸਟਾਲ ਕਰ ਦਿਓ ਬਾਈ ਇਹ 'ਤੇ। ਇਹ ਕੱਪ 'ਚ ਬਾਈ ਆਟੋਮੈਟਿਕ ਤਾਂ ਪਾਣੀ ਆ ਜਾਣਾ ਤੇ ਆਟੋਮੈਟਿਕ ਬੰਦ ਹੋ ਜਾਣਾ। ਜਦੋਂ ਵੀ ਬੱਚਾ ਪਾਣੀ ਪੀਊਗਾ ਤੇ ਉਦੋਂ ਹੀ ਉਹਨੇ ਉਨਾ ਹੀ ਭਰਨਾ ਜਿੰਨਾ ਬੱਚੇ ਨੂੰ ਲੋੜ ਆ, ਤੇ ਭਰ ਕੇ ਇਹਨੇ ਆਟੋਮੈਟਿਕ ਬੰਦ ਹੋ ਜਾਣਾ। ਤੇ ਇਹ ਵੀ ਬਹੁਤ ਵਧੀਆ ਚੀਜ਼ ਆ ਬਾਈ, 50-60 ਕੁ ਰੁਪਏ ਦਾ ਪ੍ਰੋਡਕਟ ਆ ਇਹ, ਫਾਇਦਾ ਬਹੁਤ ਹੈ ਬਾਈ ਇਹਦਾ। ਤੇ ਕਈ ਵੀਰਾਂ ਨੂੰ ਲੱਗਦਾ ਵੀ ਬੱਚਾ ਘੱਟ ਪਾਣੀ ਪੀਂਦਾ ਤਾਂ ਉਹ ਇਹ ਵੀ ਇੰਸਟਾਲ ਕਰ ਸਕਦੇ ਨੇ, ਇਹ ਵੀ ਬਹੁਤ ਵਧੀਆ। ਇਹ ਆਪਾਂ ਲਿਆ ਰੱਖਿਆ ਬਾਈ 200। ਖਿਆਲ 'ਚ ਤਾਂ ਭਰਾਵੋ ਨਿੱਪਲ ਦੇ ਬਹੁਤ ਹੀ ਜ਼ਿਆਦਾ ਫਾਇਦੇ ਨੇਗੇ ਤੇ ਸ਼ੈੱਡ ਸੁੱਕਾ ਰਹਿੰਦਾ। ਤੇ ਇਹ ਤਾਂ ਲਾ ਰੱਖਿਆ ਬਾਈ ਕੱਪ, ਇਹ ਜਦੋਂ ਬੱਚਾ ਉਰਾਂ ਪਰਾਂ ਜਾਂਦਾ ਤਾਂ ਇਹ 'ਚੋਂ ਹੀ ਵੱਜਣ ਕਰਕੇ ਪਾਣੀ ਬਹੁਤ ਜ਼ਿਆਦਾ ਖੜਿਆ ਹੁੰਦਾ ਗਾ, ਤਾਂ ਕਰਕੇ ਇਹ ਆਪਾਂ ਹਟਾ ਤੇ ਸੀਗੇ। ਤੇ ਲਾਸਟ ਇਹਦੇ ਨਾਲ ਚਲਾਵਾਂਗੇ ਜ਼ਰੂਰ ਇਹਨਾਂ ਨੂੰ। ਤੇ ਜਿਹੜਾ ਫਲੋਟਿੰਗ ਕੱਪ ਦਾ ਮੇਨ ਫਾਇਦਾ ਬਈ, ਇਹ 'ਚ ਚਾਰ ਪੰਜ ਬਰਡ ਇਕੱਠੇ ਪਾਣੀ ਪੀ ਲੈਂਦੇ ਆ ਇਹ 'ਚ, ਤੇ ਪਾਣੀ ਵੀ ਬਹੁਤ ਇਹਨਾਂ ਨੂੰ ਜ਼ਿਆਦਾ ਖੁੱਲ੍ਹਾ ਮਿਲ ਜਾਂਦਾ ਗਾ। ਤੇ ਗਰਮੀ 'ਚ ਇਹਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਆ ਭਰਾ। ਜਿਵੇਂ ਕਹਿੰਦੇ ਆ ਵੀ ਡਰਿੰਕਰ ਵਾਲੇ ਤੇ ਨਿੱਪਲ ਵਾਲੇ 'ਚ ਆਪਸੀ 50 ਗ੍ਰਾਮ ਦਾ ਫਰਕ ਪੈ ਜਾਂਦਾ, ਤੇ ਇਹ ਕੱਪ 1% ਵੀ 50 ਗ੍ਰਾਮ ਦਾ ਫਰਕ ਨਹੀਂ ਪੈਣ ਦਿੰਦਾ ਭਰਾ, ਇਹਦਾ ਵੀ ਬਹੁਤ ਹੀ ਜ਼ਿਆਦਾ ਫਾਇਦਾ। ਇਹ ਰੱਸੀ ਦੇ ਸਹਾਰੇ ਭਰਾ ਨਿੱਪਲ ਦੀ ਹਾਈਟ ਨੇ ਉੱਚਾ ਨੀਵਾਂ ਹੋਈ ਜਾਣਾ ਚੂਚੇ ਦੀ ਹਾਈਟ ਮੁਤਾਬਕ। ਤੇ ਇਹਦੇ ਨਾਲ ਹੀ ਸਾਰੀ ਇਹਦੀ ਜਿਹੜੀ ਉੱਪਰ ਨੀਚੇ ਕਰਨਾ ਸਾਰੀ ਰੱਸੀ ਇਹ ਇਹਦੇ ਰਾਹੀਂ ਹੋ ਜਾਣਾ ਭਰਾ। ਇਹ ਉੱਪਰ ਨੀਚੇ ਕਰਨ 'ਚ ਵੀ ਇਹਨੂੰ ਕੋਈ ਖਿਆਈ ਨਹੀਂ। ਤੇ ਆਹ ਟੈਂਕੀ ਨੇ ਭਰਾ ਇਹਨੂੰ ਪਾਣੀ ਦੇਣਾ ਸਾਰੇ ਨਿੱਪਲਾਂ ਨੂੰ। ਤੇ ਇਹ ਤੋਂ ਬਿਨਾਂ ਤੇ ਇਹਦੀਆਂ ਛੋਟੀਆਂ ਟੈਂਕੀਆਂ ਗੀਆਂ ਲੈਵਲ ਸੈੱਟ ਟੈਂਕੀ। ਜਦੋਂ ਬੱਚਾ ਛੋਟਾ ਹੁੰਦਾ ਤਾਂ ਇਹਦਾ ਲੈਵਲ ਨੀਚੇ ਸੈੱਟ ਕਰਕੇ ਰੱਖਿਆ ਜਾ ਸਕਦਾ ਗਾ। ਜਦੋਂ ਬੱਚਾ ਵੱਡਾ ਹੋ ਜਾਂਦਾ ਤਾਂ ਇਹਨੂੰ ਉੱਪਰ ਉੱਪਰ ਕਰੀ ਜਾਓ ਤੇ ਯਾਨੀ ਕਿ ਵਧੀਆ ਪ੍ਰੈਸ਼ਰ ਬਣਿਆ ਰਹਿੰਦਾ ਗਾ।
ਚ ਬੜੇ ਵੀਰਾਂ ਦਾ ਸਵਾਲ ਸੀ ਬਾਈ, ਇਹ 'ਚ ਕੁਛ ਵਗ ਜੇ ਤਾਂ ਇਹਨੂੰ ਸਾਫ਼ ਕਿੱਦਾਂ ਕਰੀਏ? ਤੇ ਭਰਾ, ਇਹਦਾ ਜਿਹੜਾ ਮੇਨ ਫਿਲਟਰ ਹੈ, ਵੈਸੇ ਤਾਂ ਇਹ 'ਚ ਕੁਛ ਜਾਣ ਨਹੀਂ ਦਿੰਦਾ, ਜੇ ਸਮ ਟਾਈਮ ਕੁਛ ਜਾ ਵੀ ਜਾਂਦਾ ਤਾਂ H2O2 ਤੇ ਇੰਨੀ ਵਧੀਆ ਚੀਜ਼ ਹੈ, ਜੇ ਉਹਨੂੰ ਆਪਾਂ ਉਹ 24 ਘੰਟੇ ਕਹਿ ਜਾਂਦਾ ਤੇ 12 ਘੰਟੇ ਵੀ ਖੜ੍ਹਾ ਕੇ ਰੱਖ ਦਈਏ ਤਾਂ ਉਹ ਕੱਲੀ ਕੱਲੀ ਚੀਜ਼ ਨੂੰ ਪੱਟ ਕੇ ਬਾਹਰ ਮਾਰਦੀ ਹੈ ਤੇ ਉਹਦਾ ਵੀ ਬਹੁਤ ਫਾਇਦਾ ਰਹਿੰਦਾ, ਕੋਈ ਵਾਇਰਸ ਵਗੈਰਾ ਨਹੀਂ ਰਹਿੰਦਾ ਤੇ ਸਾਰੀ ਜਿਲਬਾ ਵਗੈਰਾ ਉਹਨੇ ਬਾਹਰ ਕੱਢ ਕੇ ਸੁੱਟ ਦੇਣੀ ਹੈ ਪਾਈਪਾਂ ਵਿੱਚੋਂ। ਚਾਰੇ ਲਾਈਨਾਂ ਦੇ ਤੇ ਚਾਰੇ ਅੱਡੋ ਅੱਡ ਟੈਂਕੀਆਂ ਲੱਗੀਆਂ ਹੋਈਆਂ ਨੇ ਭਰਾ ਆਪਣੇ ਇਹ। ਤੇ ਦੂਜੀ ਆਹ ਆ ਗਈ ਤੇ ਤੀਸਰੀ ਤੇ ਚੌਥੀ। ਤੇ ਮੇਰੇ ਹਿਸਾਬ ਨਾਲ ਤਾਂ ਬਈ ਨਿੱਪਲ System ਆ ਜਿਹੜਾ ਬਹੁਤ ਕਾਮਯਾਬ ਵਧੀਆ ਸੌਦਾ ਗਾ। ਤੇ ਬਾਕੀ ਭਾਈ ਆਪਦਾ ਆਪਦਾ ਦਿਓ ਰਿਵਿਊ ਵੀ ਕਿਵੇਂ ਆ ਇਹ। ਵਿੱਚ ਬੜੇ ਪੁਰਾਣੇ ਵੀਰ ਨੇ ਵੀ ਡਰਿੰਕਰ ਜ਼ਿਆਦਾ ਵਧੀਆ ਜਾਂ ਨਿੱਪਲ ਜ਼ਿਆਦਾ ਵਧੀਆ। ਤੇ ਅੱਜ ਦੀ ਵਧੀਆ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਐਂਡ ਜ਼ਰੂਰ ਕਰ ਦਿਓ ਭਰਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।